Jalandhar ਦੇ ਪਿੰਡ ਚੋਕਰਾਂ ਦੀ ਬਲਜੀਤ ਕੌਰ ਥੰਦੀ ਇੱਕ ਕਿਸਾਨੀ ਪਰਿਵਾਰ ਤੋਂ ਹੁੰਦੀ ਹੈ। ਇਸ ਦੇ ਪਿਤਾ ਕੁਲਦੀਪ ਸਿੰਘ ਪਿੰਡ ਚੋਕਰਾਂ ਦੇ ਸਰਪੰਚ ਹੁੰਦੇ ਨੇ। ਭਾਵੇਂ ਇਸ ਦੇ ਪਿਤਾ ਕੁਲਦੀਪ ਸਿੰਘ ਕੋਲ ਖਾਸੀ ਲੈਂਡ ਹੁੰਦੀ ਹੈ, ਪਰ ਫਿਰ ਵੀ ਉਹ ਧੀ ਨੂੰ ਬੈਟਰ ਫਿਊਚਰ ਲਈ Canada ਭੇਜਣ ਦਾ ਸੋਚਦੇ ਨੇ। ਉਹ ਇਸ ਲਈ ਆਪਣੀ ਕੁਝ ਜ਼ਮੀਨ ਵੀ ਵੇਚ ਦਿੰਦੇ ਨੇ। ਹੁਣ ਧੀ ਬਲਜੀਤ ਕੌਰ ਦੇ Canada ਜਾਣ ਦੇ ਪ੍ਰੋਸੀਜਰਸ ਤੇ ਤਿਆਰੀਆਂ ਸਭ ਸ਼ੁਰੂ ਹੋ ਜਾਂਦੀਆਂ ਨੇ। ਬਲਜੀਤ ਕੌਰ ਨੇ ਸਟੂਡੈਂਟ ਵੀਜ਼ਾ ਤੇ Canada ਜਾਣਾ ਹੁੰਦਾ ਹੈ। 2006 'ਚ 21 ਸਾਲਾਂ ਦੀ ਬਲਜੀਤ ਕੌਰ ਪਿੰਡ ਛੱਡ ਕੇ Canada ਦੇ Brampton 'ਚ ਲੈਂਡ ਕਰਦੀ ਹੈ। ਉੱਥੇ ਪੜ੍ਹਾਈ ਪੂਰੀ ਕਰਨ ਦੇ ਬਾਅਦ ਤੇ ਥੋੜਾ ਕੰਮਕਾਰ ਕਰਨ ਦੇ ਬਾਅਦ ਬਲਜੀਤ ਆਪਣੀ Canada ਲਈ ਪੀਆਰ ਫਾਈਲ ਲਾ ਦਿੰਦੀ ਹੈ। ਜਿਵੇਂ ਅੱਜਕੱਲ ਪੀਆਰ ਹਾਸਲ ਕਰਨਾ ਬੇਹੱਦ ਟਫ ਹੈ, ਔਖਾ ਹੈ, ਉਦੋਂ ਬਲਜੀਤ ਕੌਰ ਨੂੰ ਪੱਕੇ ਹੋਣ ਲਈ ਜ਼ਿਆਦਾ ਮੁਸ਼ੱਕਤ ਜਾਂ ਇੰਤਜ਼ਾਰ ਨਹੀਂ ਕਰਨਾ ਪੈਂਦਾ, ਈਜ਼ੀਲੀ ਹੀ ਉਸ ਦੀ ਪੀਆਰ ਆ ਜਾਂਦੀ ਹੈ। ਉਹ ਪੱਕੀ ਤਾਂ ਹੋ ਜਾਂਦੀ ਹੈ, ਪਰ ਇਸ ਤੋਂ ਬਾਅਦ ਕੀ ਹੋਣਾ ਹੁੰਦਾ ਹੈ, ਉਹ ਡਰਾਉਣਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਲਜੀਤ ਕੌਰ ਥੰਦੀ ਬਹੁਤ ਹੀ ਮਿਹਨਤੀ ਕੁੜੀ ਹੁੰਦੀ ਹੈ। ਵੈਸੇ ਉਹ ਪੀਆਰ ਮਿਲਣ ਤੋਂ ਬਾਅਦ ਵੀ ਕੰਮ ਤੇ ਬਥੇਰੀ ਮਿਹਨਤ ਕਰਦੀ ਹੁੰਦੀ ਹੈ ਤੇ ਇਸੇ ਕਰਕੇ ਉਹ ਇਸ ਕਾਬਿਲ ਹੋ ਜਾਂਦੀ ਹੈ ਕਿ ਆਪਣੇ ਮਾਪਿਆਂ ਨੂੰ ਵੀ Canada ਸੱਦ ਸਕੇ। ਇਸੇ ਵਕਤ ਦਰਮਿਆਨ ਉਹ ਇੱਕ ਮੁੰਡੇ ਨਾਲ ਮਿਲਦੀ ਹੈ। ਨਾਮ ਹੁੰਦਾ ਉਸ ਦਾ ਦਲਵਿੰਦਰ ਸਿੰਘ ਸਮਰਾ। ਇਹਨਾਂ ਦੋਵਾਂ 'ਚ ਖਿੱਚ ਜਿਹੀ ਪੈਦਾ ਹੁੰਦੀ ਹੈ ਤੇ ਦੋਵੇਂ ਇੱਕ ਦੂਜੇ ਦੇ ਪਿਆਰ 'ਚ ਪੈ ਜਾਂਦੇ ਨੇ। ਦਲਵਿੰਦਰ ਸਿੰਘ ਸਮਰਾ Jalandhar ਦੇ ਸਮਰਾਈ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ। ਹਾਲਾਂਕਿ ਮੈਨੂੰ ਇਸ ਗੱਲ ਦੀ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੈ, ਪਰ ਕਿਤੋਂ ਕਿਤੋਂ ਪਤਾ ਲੱਗਦਾ ਹੈ ਕਿ ਦਲਵਿੰਦਰ ਸਿੰਘ ਸਮਰਾ Canada ਇਲੀਗਲੀ ਗਿਆ ਹੁੰਦਾ ਹੈ। 2016 ਤੋਂ ਪਹਿਲਾਂ ਬਲਜੀਤ ਕੌਰ ਤੇ ਦਲਵਿੰਦਰ ਸਿੰਘ ਸਮਰਾ ਦੋਵੇਂ ਵਿਆਹ ਕਰਾਉਣ ਦਾ ਫੈਸਲਾ ਕਰਦੇ ਨੇ। ਇਹ ਦੋਵੇਂ ਇਸੇ ਕਰਕੇ ਆਪਣੇ ਪੇਰੈਂਟਸ ਨੂੰ Punjab ਤੋਂ Canada ਬੁਲਾਉਣ ਦਾ ਸੋਚਦੇ ਨੇ, ਪਰ ਸਿਰਫ ਬਲਜੀਤ ਕੌਰ ਦੇ ਮਾਪੇ ਕੁਲਦੀਪ ਸਿੰਘ ਤੇ Avtar Kaur ਹੀ Canada ਆ ਪਾਉਂਦੇ ਨੇ। ਦਲਵਿੰਦਰ ਸਿੰਘ ਦੇ ਪੇਰੈਂਟਸ ਨਹੀਂ ਆ ਪਾਉਂਦੇ। ਮਈ 14, 2016 ਨੂੰ ਦੋਵੇਂ Canada 'ਚ ਹੀ ਵਿਆਹ ਕਰ ਲੈਂਦੇ ਨੇ। ਵਿਆਹ ਅਟੈਂਡ ਕਰਨ ਤੋਂ ਬਾਅਦ ਬਲਜੀਤ ਕੌਰ ਦੇ ਮਾਪੇ Punjab ਵਾਪਸ ਪਰਤ ਜਾਂਦੇ ਨੇ। ਫਿਰ ਇਸ ਤੋਂ ਬਾਅਦ ਦਲਵਿੰਦਰ ਸਿੰਘ ਆਪਣੀ ਘਰਵਾਲੀ ਬਲਜੀਤ ਕੌਰ ਦੀ ਹੈਲਪ ਲੈਂਦਾ ਹੈ ਕੈਨੇਡੀਅਨ ਪਰਮਨੈਂਟ ਰੈਜ਼ੀਡੈਂਸੀ ਲਈ। 2016 ਦੇ ਐਂਡ 'ਚ ਬਲਜੀਤ ਕੌਰ ਦੇ ਮਾਪੇ ਫੇਰ Canada ਆ ਜਾਂਦੇ ਨੇ ਤੇ ਉਹ ਆਪਣੇ ਧੀ ਜਵਾਈ ਦੇ ਰੈਂਟਡ ਬੇਸਮੈਂਟ ਅਪਾਰਟਮੈਂਟ 'ਚ ਉਹਨਾਂ ਦੇ ਨਾਲ ਰਹਿੰਦੇ ਨੇ। ਯਾਨੀ ਹੁਣ ਚਾਰ ਜੀ ਇਸ ਘਰ 'ਚ ਰਹਿ ਰਹੇ ਹੁੰਦੇ ਨੇ। ਘਰ ਇਹਨਾਂ ਨੂੰ ਛੋਟਾ ਲੱਗਣ ਲੱਗਦਾ ਇਸ ਵਕਤ, ਛੋਟਾ ਹੁੰਦਾ ਹੀ ਹੈ ਐਕਚੁਅਲੀ। ਸਪੇਸ ਕੰਜਸਟਡ ਹੋ ਜਾਂਦੀ ਹੈ, ਸੋ ਛੇਤੀ ਇਹ ਆਪਣਾ ਘਰ ਖਰੀਦਦੇ ਨੇ। ਬਜਟ ਘੱਟ ਹੁੰਦਾ ਹੈ, ਸੋ ਇਹ ਸੈਮੀ ਡਿਟੈਚਡ ਅਪਾਰਟਮੈਂਟ ਹੀ ਇਸ ਵਕਤ ਤੇ ਲੈ ਪਾਉਂਦੇ ਨੇ, next to a Canadian family. ਹਾਲਾਂਕਿ ਇਹ ਘਰ ਬੇਸਮੈਂਟ ਅਪਾਰਟਮੈਂਟ ਨਾਲੋਂ ਤਾਂ ਵੱਡਾ ਹੀ ਹੁੰਦਾ ਹੈ, ਪਰ ਇਹਨਾਂ ਦੀ ਕੰਧ ਜਿਹੜੀ ਹੈ ਉਹ ਸਾਂਝੀ ਹੁੰਦੀ ਆ ਇੱਕ ਕੈਨੇਡੀਅਨ ਫੈਮਿਲੀ ਦੇ ਨਾਲ। ਜਿਹੜੇ ਕੈਨੇਡੀਅਨ ਕਪਲ ਨਾਲ ਇਹ ਘਰ ਸ਼ੇਅਰ ਕਰ ਰਹੇ ਹੁੰਦੇ ਨੇ, ਉਹਨਾਂ ਦਾ ਨਾਮ ਹੁੰਦਾ ਹੈ ਸੂਜ਼ਨ ਆਰਚਰ ਤੇ ਗੈਰੀ। ਇਸ ਸਮੇਂ ਦੌਰਾਨ ਦਲਵਿੰਦਰ ਸਿੰਘ ਮਕੈਨਿਕ ਦੇ ਤੌਰ ਤੇ ਇੱਕ ਟਰੱਕ ਵਰਕਸ਼ਾਪ 'ਚ ਕੰਮ ਕਰਦਾ ਹੁੰਦਾ ਹੈ, ਜਿਸ ਦੇ ਮਾਲਕ ਦਾ ਨਾਮ ਹੁੰਦਾ ਹੈ ਕਰਨੈਲ ਸਿੰਘ।
ਵੈਸੇ ਦਲਵਿੰਦਰ ਸਿੰਘ ਇਸੇ ਵਰਕਸ਼ਾਪ 'ਚ 2013 ਤੋਂ ਕੰਮ ਕਰਦਾ ਹੁੰਦਾ ਹੈ। ਇਸ ਨੂੰ ਇਹ ਜੌਬ ਕਿਸੇ ਮੇਜਰ ਸਿੰਘ ਸਮਰਾ ਦੇ ਰੈਫਰੈਂਸ ਤੋਂ ਮਿਲੀ ਹੁੰਦੀ ਹੈ। ਵਰਕਸ਼ਾਪ ਦੇ ਮਾਲਕ ਕਰਨੈਲ ਸਿੰਘ ਤੇ ਦਲਵਿੰਦਰ ਸਿੰਘ ਦਾ ਆਪਸ 'ਚ ਮਾਲਕ ਨੌਕਰ ਵਾਲਾ ਨਹੀਂ, ਪਰਿਵਾਰ ਵਰਗਾ ਰਿਸ਼ਤਾ ਹੁੰਦਾ ਹੈ। ਅਪ੍ਰੈਲ 11, 2017 ਨੂੰ ਬਲਜੀਤ ਕੌਰ ਤੇ ਦਲਵਿੰਦਰ ਸਿੰਘ ਨੂੰ ਪੁੱਤ ਦੀ ਦਾਤ ਮਿਲਦੀ ਹੈ। ਇਸ ਬੱਚੇ ਦੇ ਹੋਣ ਤੋਂ 2 ਮਹੀਨੇ ਬਾਅਦ ਹੀ ਕੁਝ ਅਜਿਹਾ ਹੁੰਦਾ ਹੈ ਜੋ ਬਲਜੀਤ ਤੇ ਦਵਿੰਦਰ ਵਿੱਚ ਪਾੜਾ ਪਾਉਣ ਦਾ ਕੰਮ ਕਰਦਾ ਹੈ। 13 ਜੂਨ 2017 ਬਲਜੀਤ ਕੌਰ ਦਲਵਿੰਦਰ ਖਿਲਾਫ ਪੀਲ ਰੀਜਨਲ ਪੁਲਿਸ ਨੂੰ ਘਰੇਲੂ ਹਿੰਸਾ ਦੀ ਰਿਪੋਰਟ ਕਰਦੀ ਹੈ। ਪੁਲਿਸ ਦਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਪਰ ਅਗਲੇ ਹੀ ਦਿਨ ਇਹਨਾਂ ਦੇ ਫੈਮਿਲੀ ਫਰੈਂਡ ਮਹਿੰਦਰ ਸਿੰਘ ਸਮਰਾ ਇਸ ਦੀ ਬੇਲ ਕਰਾ ਦਿੰਦੇ ਨੇ ਤੇ 14 ਜੂਨ 2017 ਨੂੰ ਦਲਵਿੰਦਰ ਜੇਲ੍ਹ ਤੋਂ ਬਾਹਰ ਹੁੰਦਾ ਹੈ। ਪਰ ਇਸ ਬੇਲ ਤੇ ਪੁਲਿਸ ਇੱਕ ਸ਼ਰਤ ਲਾਉਂਦੀ ਹੈ ਕਿ ਦਲਵਿੰਦਰ ਸਿੰਘ ਆਪਣੀ ਵਾਈਫ ਬਲਜੀਤ ਸਮਰਾ ਤੋਂ ਦੂਰ ਰਹੇਗਾ ਕੁਝ ਦੇਰ ਅਤੇ ਮਹਿੰਦਰ ਸਮਰਾ ਨਾਲ ਹੀ ਰਹੇਗਾ, ਆਪਣੇ ਘਰ ਨਹੀਂ ਜਾਏਗਾ। ਪਰ ਦਲਵਿੰਦਰ ਮਹਿੰਦਰ ਸਮਰਾ ਦੇ ਘਰ 2 ਦਿਨ ਹੀ ਰਹਿੰਦਾ ਹੈ। ਜੁਲਾਈ 17, 2017 ਨੂੰ ਬਲਜੀਤ ਕੌਰ ਤੇ ਦਲਵਿੰਦਰ ਦਾ ਆਪਸੀ ਝਗੜਾ ਸੁਲਝਾਉਣ ਲਈ ਇਹਨਾਂ ਨੂੰ ਮਿਲਾਇਆ ਜਾਂਦਾ ਹੈ ਮੇਜਰ ਸਮਰਾ ਦੇ ਘਰ 'ਚ। ਉਹੀ ਮੇਜਰ ਸਮਰਾ ਜਿਨ੍ਹਾਂ ਨੇ ਜੌਬ ਲਈ ਇਸ ਦੀ ਸਿਫਾਰਿਸ਼ ਕੀਤੀ ਹੁੰਦੀ ਹੈ। ਪਰ ਹੁਣ ਮੇਜਰ ਸਮਰਾ ਦੀ ਡੈਥ ਹੋ ਚੁੱਕੀ ਹੁੰਦੀ ਆ, ਸੋ ਉਹਨਾਂ ਦੀ ਵਾਈਫ ਪਰਮਜੀਤ ਕੌਰ ਵੱਲੋਂ ਆ ਮਿਲਣਾ ਜਿਹੜਾ ਹੈ ਇਹ ਰਖਾਇਆ ਜਾਂਦਾ ਹੈ, ਉਹ ਹੀ ਹੋਸਟ ਕਰਦੇ ਨੇ। ਹੁਣ ਇੱਥੇ 7 ਲੋਕ ਮੌਜੂਦ ਹੁੰਦੇ ਨੇ। ਇਹ ਦੋਵੇਂ ਮੀਆਂ ਬੀਵੀ, ਬੇਲ ਕਰਾਉਣ ਵਾਲੇ ਮਹਿੰਦਰ ਸਮਰਾ, ਜਿਨ੍ਹਾਂ ਦੇ ਘਰ 'ਚ ਮੀਟਿੰਗ ਹੁੰਦੀ ਆ ਉਹ ਲੇਡੀ ਪਰਮਜੀਤ ਸਮਰਾ, ਬਲਜੀਤ ਦੇ ਮਾਪੇ ਤੇ ਨਾਲ ਦਲਵਿੰਦਰ ਦਾ ਬੌਸ ਕਰਨੈਲ ਸਿੰਘ। ਸੋ ਇੱਥੇ ਇਹਨਾਂ ਦੋਵਾਂ ਨੂੰ ਵੱਡਿਆਂ ਵੱਲੋਂ ਸਮਝਾਇਆ ਜਾਂਦਾ ਹੈ ਤੇ ਫਿਰ ਫੈਸਲਾ ਹੁੰਦਾ ਹੈ ਕਿ ਇਹ ਦੋਵੇਂ ਦੁਬਾਰਾ ਸ਼ਾਂਤੀ ਨਾਲ ਇਕੱਠੇ ਰਹਿਣਗੇ। ਇਹ ਦੋਵੇਂ ਵੀ ਵੱਡਿਆਂ ਦਾ ਮਾਣ ਰੱਖਦੇ ਨੇ ਤੇ ਫਿਰ ਤੋਂ ਇਕੱਠੇ ਰਹਿਣ ਲੱਗਦੇ ਨੇ, ਇਸ ਵਾਅਦੇ ਦੇ ਨਾਲ ਕਿ ਇਹ ਆਪਣੇ ਰਿਸ਼ਤੇ ਨੂੰ ਸੁਧਾਰਨਗੇ। ਅਗਸਤ 25, 2017 ਬਲਜੀਤ ਕੌਰ ਇੱਕ ਐਫੀਡੇਵਿਟ ਸਰਟੀਫਿਕੇਟ ਕੋਰਟ 'ਚ ਸਬਮਿਟ ਕਰਾਉਂਦੀ ਹੈ ਕਿ ਉਹਨੇ ਜਿਹੜੀ ਰਿਪੋਰਟ ਆਪਣੇ ਘਰ ਵਾਲੇ ਦਲਵਿੰਦਰ ਖਿਲਾਫ ਕੀਤੀ ਸੀ, ਉਹ ਵਾਪਸ ਲੈਣਾ ਚਾਹੁੰਦੀ ਹੈ। ਉਸ 'ਚ ਬਲਜੀਤ ਕੌਰ ਇਹ ਲਿਖਦੀ ਹੈ ਕਿ ਉਸਨੇ ਰਿਪੋਰਟ ਫਾਈਲ ਕੀਤੀ ਸੀ ਕਿਉਂਕਿ ਇਹਨਾਂ 'ਚ ਆਪਸ 'ਚ ਮਾਈਨਰ ਜਿਹਾ ਆਰਗੂਮੈਂਟ ਹੋ ਗਿਆ ਸੀ ਤੇ ਦੋਵੇਂ ਗੁੱਸੇ 'ਚ ਸਨ। ਉਹ ਬੇਸਿਕਲੀ ਇਹ ਪ੍ਰੈਜ਼ੈਂਟ ਕਰਨਾ ਚਾਹੁੰਦੀ ਹੁੰਦੀ ਆ ਕਿ ਸਾਡੇ ਦੋਵਾਂ ਦੀ ਗਲਤੀ ਸੀ, ਦਲਵਿੰਦਰ ਇਕੱਲਾ ਗਲਤ ਨਹੀਂ ਸੀ। ਹੁਣ ਇਹ ਕਰਨ ਦੇ ਬਾਅਦ ਇਹ ਦੋਵੇਂ ਫਿਰ ਖੁਸ਼ੀ-ਖੁਸ਼ੀ ਨਾਲ ਰਹਿੰਦੇ ਨੇ, ਜਿਵੇਂ ਕਿ ਸਭ ਠੀਕ ਹੋ ਗਿਆ ਹੋਵੇ। ਜਨਵਰੀ 12, 2018 ਸ਼ੁੱਕਰਵਾਰ ਰਾਤ 9:45 ਵਜੇ ਦਲਵਿੰਦਰ ਸਿੰਘ 911 ਤੇ ਕਾਲ ਕਰਦਾ ਹੈ ਤੇ Punjabi ਇੰਟਰਪ੍ਰੇਟਰ ਦੀ ਮੰਗ ਕਰਦਾ ਹੈ। ਕਿਉਂਕਿ ਉਹ ਖੁਦ Punjabi ਹੁੰਦਾ ਹੈ ਤੇ ਅੰਗਰੇਜ਼ੀ ਉਸ ਦੀ ਬਹੁਤ ਵਧੀਆ ਨਹੀਂ ਹੁੰਦੀ, ਸੋ ਇਸ ਨਾਲ ਇੱਕ ਇੰਟਰਪ੍ਰੇਟਰ ਗੱਲ ਕਰਦਾ ਹੈ। ਇਹ ਉਸ ਨੂੰ ਕਹਿੰਦਾ ਹੈ ਕਿ ਮੇਰੀ ਘਰਵਾਲੀ ਬਲਜੀਤ ਕੌਰ ਤੇ ਉਸ ਦੀ ਮਾਂ ਯਾਨੀ ਮੇਰੀ ਸੱਸ Avtar Kaur ਦੋਵੇਂ ਐਕਸਟ੍ਰੀਮ ਲੜ ਰਹੀਆਂ ਸਨ। ਮੈਂ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਿਆ ਕਿਉਂਕਿ ਮੇਰੇ ਕੋਲ ਸਾਂਭਣ ਲਈ ਮੇਰਾ ਨਿੱਕਾ ਜਿਹਾ ਜਵਾਕ ਵੀ ਸੀ। ਇੰਟਰਪ੍ਰੇਟਰ ਪੁੱਛਦਾ ਹੈ ਕਿ ਹੁਣ ਤੇਰੀ ਵਾਈਫ ਤੇ ਸੱਸ ਕਿੱਥੇ ਨੇ, ਕਿਉਂਕਿ 911 ਤੇ ਉਹਨਾਂ ਨੂੰ ਪਿੱਛੋਂ ਲੜਾਈ ਦੀ ਤਾਂ ਕੋਈ ਆਵਾਜ਼ ਆ ਹੀ ਨਹੀਂ ਰਹੀ ਹੁੰਦੀ।
ਕਿਉਂਕਿ ਅਕਸਰ ਜੇ ਕੋਈ ਉੱਚੀ ਲੜੇਗਾ, ਫੋਨ ਤੇ ਵੀ ਤਾਂ ਕੋਈ ਆਵਾਜ਼ ਆਏਗੀ ਨਾ। ਦਲਵਿੰਦਰ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਕਿ ਉਹ ਦੋਨੋਂ ਹੁਣ ਕਿੱਥੇ ਨੇ, ਕਿਉਂਕਿ ਉਹ ਕਾਫੀ ਨਸ਼ੇ 'ਚ ਹੈ। ਪੁਲਿਸ ਫਟਾਫਟ ਦਲਵਿੰਦਰ ਦੇ ਘਰੇ ਪਹੁੰਚਦੀ ਹੈ ਤੇ ਨਾਲ ਤਿੰਨ ਪੈਰਾਮੈਡਿਕਸ ਵੀ ਭੇਜੇ ਜਾਂਦੇ ਨੇ। ਪਹਿਲਾਂ ਪੁਲਿਸ ਪਹੁੰਚਦੀ ਹੈ, ਦੋ ਕਾਂਸਟੇਬਲਸ ਚੋਂ ਇੱਕ Punjabi ਹੀ ਹੁੰਦਾ ਹੈ, ਸੋ ਕਾਂਸਟੇਬਲ ਦਲਵਿੰਦਰ ਨਾਲ Punjabi 'ਚ ਹੀ ਗੱਲ ਕਰਦਾ ਹੈ। ਉਸੇ ਦਰਮਿਆਨ ਇਹ ਦੇਖਦੇ ਨੇ ਕਿ ਦੋ ਖੂਨ ਨਾਲ ਭਿੱਜੀਆਂ ਬਾਡੀਜ਼ ਕਿਚਨ 'ਚ ਪਈਆਂ ਹੋਈਆਂ ਨੇ। ਇਹ ਇੱਕ ਬਾਡੀ ਹੁੰਦੀ ਹੈ 32 ਸਾਲਾਂ ਦੀ ਬਲਜੀਤ ਕੌਰ ਦੀ ਤੇ ਦੂਜੀ ਉਸ ਦੀ ਮਾਂ 60 ਸਾਲ ਦੀ Avtar Kaur ਦੀ। ਇਹਨਾਂ ਦੋਵਾਂ ਦੀਆਂ ਬਾਡੀਜ਼ ਦੇ ਕੋਲ ਇੱਕ ਇੱਕ ਚਾਕੂ ਪਿਆ ਹੁੰਦਾ ਹੈ, ਜਿਸ ਤੋਂ ਇਨੀਸ਼ੀਅਲੀ ਇਹੀ ਲੱਗਦਾ ਹੈ ਕਿ ਇਹਨਾਂ ਦੀ ਆਪਸ 'ਚ ਕੋਈ ਲੜਾਈ ਹੋਈ ਲੱਗਦੀ ਹੈ, ਜਿਸ 'ਚ ਇਹਨਾਂ ਨੇ ਇੱਕ ਦੂਜੇ ਨੂੰ ਮਾਰਤਾ। ਹੁਣ ਪੈਰਾਮੈਡਿਕਸ ਵੀ ਪਹੁੰਚ ਜਾਂਦੇ ਨੇ, ਪਰ ਇਹ ਦੋਵੇਂ ਮਰ ਚੁੱਕੀਆਂ ਹੁੰਦੀਆਂ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ। ਪੁਲਿਸ ਨੂੰ ਦਲਵਿੰਦਰ ਸਿੰਘ ਦੇ ਮੱਥੇ ਤੇ ਵੀ ਕੁਝ ਝਰੀਟਾਂ ਜਿਹੀਆਂ ਨਜ਼ਰ ਆਉਂਦੀਆਂ ਨੇ, ਸਕ੍ਰੈਚ ਮਾਰਕਸ ਨਜ਼ਰ ਆਉਂਦੇ ਨੇ, ਜਿਵੇਂ ਕਿਸੇ ਸ਼ਾਰਪ ਚੀਜ਼ ਦੇ ਨਿਸ਼ਾਨ ਹੋਣ। ਪੁਲਿਸ ਕੋਲ ਹੁਣ ਰੀਜ਼ਨ ਹੁੰਦਾ ਹੈ ਦਲਵਿੰਦਰ ਸਿੰਘ ਤੇ ਵੀ ਸ਼ੱਕ ਕਰਨ ਦਾ, ਸੋ ਉਸ ਨੂੰ ਆਪਣੇ ਨਾਲ ਲੈ ਜਾਂਦੀ ਹੈ ਪੁੱਛਤਾਛ ਲਈ। ਪੀਲ ਰੀਜਨਲ ਪੁਲਿਸ ਨੂੰ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ, ਦਲਵਿੰਦਰ ਆਪ ਹੀ ਮੰਨ ਜਾਂਦਾ ਹੈ ਕਿ ਉਸੇ ਨੇ ਆਪਣੀ ਘਰਵਾਲੀ ਤੇ ਸੱਸ ਨੂੰ ਖਤਮ ਕੀਤਾ ਹੈ। ਹੁਣ ਮੋਟਿਵ ਦੱਸਣ ਲਈ ਜਿਹੜੀ ਉਹ ਕਹਾਣੀ ਸੁਣਾਉਂਦਾ ਹੈ, ਉਸ ਨਾਲ ਸਾਰੇ ਤੇ ਕੋਰਟ ਵੀ ਇਸੇ ਸ਼ਸ਼ੋਪੰਜ ਚ ਪੈ ਜਾਂਦੇ ਨੇ ਕਿ ਆਖਰ ਅਸਲੀ ਪੀੜਤ ਹੈ ਕੌਣ। 2018 ਜਨਵਰੀ ਚ ਬਲਜੀਤ ਕੌਰ ਕਾਫੀ ਐਕਸਾਈਟਿਡ ਹੁੰਦੀ ਹੈ, ਕਿਉਂਕਿ ਇਹ ਇਹਨਾਂ ਦੇ ਮੁੰਡੇ ਦੀ ਪਹਿਲੀ Lohri ਹੁੰਦੀ ਹੈ। ਬਲਜੀਤ ਕੌਰ ਆਪਣੇ ਫਾਦਰ ਕੁਲਦੀਪ ਸਿੰਘ ਨਾਲ ਗੁਰਦੁਆਰਾ ਸਾਹਿਬ ਵੀ ਜਾਂਦੀ ਹੈ ਅਖੰਡ ਪਾਠ ਬੁੱਕ ਕਰਾਉਣ। ਇਹਨਾਂ ਨੇ 100 ਦੇ ਆਸ-ਪਾਸ ਲੋਕਾਂ ਨੂੰ ਸੱਦਾ ਦੇਣਾ ਹੁੰਦਾ ਹੈ। ਦੱਸ ਦਿੰਦੀ ਹਾਂ ਕਿ ਇਹ ਸਾਰਾ ਕੁਝ ਦਲਵਿੰਦਰ ਸਿੰਘ ਦੱਸ ਰਿਹਾ ਹੈ। Lohri ਤੋਂ 3 ਦਿਨ ਪਹਿਲਾਂ 10 ਜਨਵਰੀ 2018 ਨੂੰ ਪਰਮਜੀਤ ਕੌਰ ਸਮਰਾ, ਇਹਨਾਂ ਦੀ ਫੈਮਿਲੀ ਫਰੈਂਡ, ਇਹਨਾਂ ਦੇ ਘਰ ਆਉਂਦੀ ਹੈ, ਜਿਸਨੇ ਇਹਨਾਂ ਦੋਵਾਂ ਦੀ ਸੁਲਾਹ ਕਰਾਉਣ 'ਚ ਵੀ ਵੱਡਾ ਰੋਲ ਅਦਾ ਕੀਤਾ ਸੀ। ਉਸ ਨੂੰ ਵੀ ਪਤਾ ਨਹੀਂ ਹੁੰਦਾ ਕਿ ਇਹ ਮੁੰਡੇ ਦੀ ਪਹਿਲੀ Lohri ਸੋਹਣੀ ਤਰ੍ਹਾਂ ਨਾਲ ਮਨਾਉਣ ਲੱਗੇ ਨੇ ਤੇ ਇੱਥੋਂ ਤੱਕ ਕਿ ਦਲਵਿੰਦਰ ਨੂੰ ਵੀ ਇਸ ਬਾਬਤ ਨਹੀਂ ਪਤਾ ਹੁੰਦਾ ਕਿ ਗੁਰਦੁਆਰਾ ਸਾਹਿਬ ਪ੍ਰੋਗਰਾਮ ਰੱਖਿਆ ਹੋਇਆ। ਪਰਮਜੀਤ ਨੂੰ ਫੇਰ ਵੀ ਗੱਲ ਕਿਤੋਂ ਬਾਹਰੋਂ ਪਤਾ ਲੱਗ ਜਾਂਦੀ ਹੈ। ਘਰ ਜਾ ਕੇ ਪਰਮਜੀਤ ਕੌਰ ਸਮਰਾ ਨੂੰ ਅਜੀਬ ਤਾਂ ਲੱਗਦਾ ਹੈ ਕਿ ਇੰਨੇ ਕਲੋਜ਼ ਹੋਣ ਤੋਂ ਬਾਅਦ ਵੀ ਉਹਨੂੰ ਇਨਵਾਈਟ ਕਿਉਂ ਨਹੀਂ ਕੀਤਾ ਗਿਆ, ਪਰ ਫੇਰ ਵੀ ਉਹ ਦਲਵਿੰਦਰ ਸਿੰਘ ਨੂੰ ਫੋਨ ਕਰਦੀ ਹੈ ਕਿ ਤੇਰੇ ਮੁੰਡੇ ਦੀ ਪਹਿਲੀ Lohri ਆ, ਵੱਡਾ ਪ੍ਰੋਗਰਾਮ ਆ, ਜੇ ਕੋਈ ਲੋੜ ਹੋਈ ਤਾਂ ਜ਼ਰੂਰ ਦੱਸੀਂ। ਇਹ ਕਾਲ ਆਉਂਦੀ ਹੈ Lohri ਤੋਂ ਇੱਕ ਦਿਨ ਪਹਿਲਾਂ 12 ਜਨਵਰੀ 2018 ਨੂੰ 9:38 ਮਿੰਟ ਤੇ। ਇਹ ਗੱਲ ਸੁਣ ਕੇ ਦਲਵਿੰਦਰ ਸ਼ੌਕਡ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਤਾਂ ਖੁਦ ਨਹੀਂ ਪਤਾ ਹੁੰਦਾ ਕਿ ਉਸ ਦੇ ਇੱਕ ਲੌਤੇ ਮੁੰਡੇ ਦੀ ਪਹਿਲੀ Lohri ਸੈਲੀਬ੍ਰੇਸ਼ਨ ਰੱਖੀ ਗਈ ਹੈ। ਇਸੇ ਗੱਲ ਤੇ ਦਲਵਿੰਦਰ ਤੇ ਬਲਜੀਤ ਦੀ ਖੂਬ ਬਹਿਸ ਹੁੰਦੀ ਹੈ। ਉਹ ਕਹਿੰਦਾ ਹੈ ਕਿ ਮੈਨੂੰ ਇੰਨਾ ਵੀ ਚਾਂਸ ਨਹੀਂ ਦਿੱਤਾ ਗਿਆ ਕਿ ਮੈਂ ਆਪਣੇ ਕਿਸੇ ਯਾਰ ਦੋਸਤ ਨੂੰ ਇਨਵਾਈਟ ਕਰ ਸਕਾਂ। 9:55 ਤੇ ਉਹ ਪਰਮਜੀਤ ਕੌਰ ਸਮਰਾ ਨੂੰ ਫੇਰ ਫੋਨ ਲਾਉਂਦਾ ਹੈ। ਪਰਮਜੀਤ ਕੌਰ ਨੂੰ ਫੋਨ ਤੇ ਇਹਨਾਂ ਦੀ ਬਹਿਸ ਸੁਣਦੀ ਹੁੰਦੀ ਹੈ। ਦੋਵੇਂ ਉੱਚੀ ਉੱਚੀ ਬੋਲ ਰਹੇ ਹੁੰਦੇ ਆ। ਉਹ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਦੂਰ ਬੈਠਾ ਇਨਸਾਨ, ਫੋਨ ਤੇ ਇਨਸਾਨ ਕਿੰਨਾ ਕੁ ਕਰ ਲੂ।
ਜਦੋਂ ਦਲਵਿੰਦਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ ਤਾਂ ਬਲਜੀਤ ਕੌਰ ਦਲਵਿੰਦਰ ਦੇ ਬੌਸ ਕਰਨੈਲ ਸਿੰਘ ਨੂੰ ਫੋਨ ਕਰਦੀ ਹੈ। ਉਹ ਆਪਣੀ ਸਾਈਡ ਦੀ story ਦੱਸਦੀ ਹੈ ਕਿ ਕਿਉਂ ਉਹਨੇ ਦਲਵਿੰਦਰ ਨੂੰ Lohri ਪ੍ਰੋਗਰਾਮ ਬਾਰੇ ਨਹੀਂ ਦੱਸਿਆ। ਕਰਨੈਲ ਸਿੰਘ ਵੀ ਇਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਕੋਈ ਫਾਇਦਾ ਨਹੀਂ ਹੁੰਦਾ। 2 ਮਿੰਟ ਦੀ ਇਸ ਕਾਲ ਦੇ ਬਾਅਦ ਇਹਨਾਂ ਦੀ ਲੜਾਈ ਹੋਰ ਵੀ ਤੇਜ਼ ਹੋ ਜਾਂਦੀ ਹੈ। ਕੁਝ ਮਿੰਟਾਂ ਬਾਅਦ ਰਾਤ 10:10 ਤੇ ਇਸ ਵਾਰ ਦਲਵਿੰਦਰ ਆਪਣੇ ਬੌਸ ਕਰਨੈਲ ਸਿੰਘ ਨੂੰ ਫੋਨ ਲਾਉਂਦਾ ਹੈ। ਉਦੋਂ ਵੀ ਇਹਨਾਂ 'ਚ ਬਹਿਸਮ ਬਸਾਈ ਜਾਰੀ ਹੁੰਦੀ ਹੈ। ਪੁਲਿਸ ਇਸ ਕੇਸ 'ਚ ਇਹਨਾਂ ਦੇ ਨੇਬਰ ਕਪਲ ਸੂਜ਼ਨ ਤੇ ਗੈਰੀ ਤੋਂ ਵੀ ਕੁਐਸਚਨਿੰਗ ਕਰਦੀ ਹੈ। ਉਹ ਦੱਸਦੇ ਨੇ ਕਿ 12 ਜਨਵਰੀ ਨੂੰ ਰਾਤ 10:15 ਵਜੇ ਉਹਨਾਂ ਨੂੰ ਇਹਨਾਂ ਦੇ ਘਰੋਂ ਕਾਫੀ ਉੱਚੀਆਂ-ਉੱਚੀਆਂ ਆਵਾਜ਼ਾਂ ਆ ਰਹੀਆਂ ਸਨ। ਸੂਜ਼ਨ ਤੇ ਗੈਰੀ ਪੁਲਿਸ ਨੂੰ ਦੱਸਦੇ ਨੇ ਕਿ ਨਾਰਮਲੀ ਤਾਂ ਇਹਨਾਂ ਦੇ ਘਰ ਸ਼ਾਂਤੀ ਹੀ ਹੁੰਦੀ ਆ, ਪਰ ਉਸ ਦਿਨ ਬਹੁਤ ਉੱਚੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਨਾਲ ਇਦਾਂ ਲੱਗ ਰਿਹਾ ਸੀ ਜਿਵੇਂ ਕੋਈ ਫਰਨੀਚਰ ਜ਼ਮੀਨ ਤੇ ਮਾਰਦਾ ਹੋਵੇ, ਜ਼ੋਰ-ਜ਼ੋਰ ਦੀਆਂ ਆਵਾਜ਼ਾਂ। ਪਰ ਨਾਲ ਉਹ ਇਹ ਵੀ ਦੱਸਦੇ ਨੇ ਕਿ ਰਾਤ 10:30 ਵਜੇ ਉਹ ਆਵਾਜ਼ਾਂ ਕੰਪਲੀਟਲੀ ਬੰਦ ਹੋ ਗਈਆਂ, ਬਿਲਕੁਲ ਸ਼ਾਂਤੀ ਹੋ ਗਈ। 10:20 ਤੇ ਇੱਕ ਹੋਰ ਕਾਲ ਬਲਜੀਤ ਕੌਰ ਕਰਦੀ ਹੈ ਦਲਵਿੰਦਰ ਦੇ ਬੌਸ ਕਰਨੈਲ ਸਿੰਘ ਨੂੰ, ਪਰ ਉਹ ਕਾਲ ਸਿਰਫ 1 ਮਿੰਟ ਹੀ ਚੱਲਦੀ ਹੈ। ਕਰਨੈਲ ਸਿੰਘ ਨੂੰ ਇੰਨਾ ਝਗੜਾ ਸੁਣ ਕੇ ਟੈਨਸ਼ਨ ਜਿਹੀ ਹੋ ਜਾਂਦੀ ਹੈ। ਉਹ ਕਾਲ ਬੈਕ ਕਰਦਾ ਹੈ, ਪਰ ਹੁਣ ਨਾ ਤਾਂ ਦਲਵਿੰਦਰ ਕਾਲ ਚੁੱਕਦਾ ਹੈ ਤੇ ਨਾ ਹੀ ਬਲਜੀਤ। ਫਿਰ 10:32 ਤੇ ਦਲਵਿੰਦਰ ਫਿਰ ਬੌਸ ਕਰਨੈਲ ਸਿੰਘ ਨੂੰ ਕਾਲ ਕਰਦਾ ਹੈ, ਪਰ ਇਸ ਵਾਰ ਉਹ ਜੋ ਕਹਿੰਦਾ ਹੈ ਉਸ ਨਾਲ ਕਰਨੈਲ ਸਿੰਘ ਸ਼ੌਕਡ ਰਹਿ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਦੋਵਾਂ ਨੂੰ ਖਤਮ ਕਰਤਾ। ਕੁਝ ਸੈਕਿੰਡਸ ਲਈ ਤਾਂ ਕਰਨੈਲ ਸਿੰਘ ਸੁੰਨ ਜਿਹਾ ਹੋ ਜਾਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਤੂੰ ਕੀ ਕਹਿ ਰਿਹਾ ਹੈ, ਹੋਸ਼ 'ਚ ਤਾਂ ਹੈ? ਦਲਵਿੰਦਰ ਸਿੰਘ ਕਹਿੰਦਾ ਹੈ, ਯੈਸ, ਮੈਂ ਬਲਜੀਤ ਕੌਰ ਤੇ ਉਸ ਦੀ ਮਾਂ Avtar Kaur ਨੂੰ ਚਾਕੂ ਨਾਲ ਖਤਮ ਕਰਤਾ, ਤੁਸੀਂ ਹੁਣ 911 ਤੇ ਕਾਲ ਕਰ ਦਿਓ। ਦਲਵਿੰਦਰ ਕਹਿੰਦਾ ਹੈ ਕਿ ਉਹ ਆਪਣੀ ਘਰਵਾਲੀ ਬਲਜੀਤ ਦੇ ਝੂਠਾਂ ਤੋਂ ਪਰੇਸ਼ਾਨ ਆ ਚੁੱਕਾ ਸੀ। ਉਸ ਨੂੰ ਆਪਣੇ ਹੀ ਬੱਚੇ ਦੀ ਪਹਿਲੀ Lohri ਦੇ ਫੰਕਸ਼ਨ ਬਾਰੇ ਪਤਾ ਨਹੀਂ ਸੀ। ਉਹ ਬੇਹੱਦ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ, ਜਿਵੇਂ ਉਹ ਬਿਲਕੁਲ ਫਾਲਤੂ ਹੋਵੇ। ਸੋ ਉਸਨੇ ਦੋਵਾਂ ਨੂੰ ਮਾਰਤਾ। ਜਦੋਂ ਆ ਸਾਰਾ ਕੁਝ ਦਲਵਿੰਦਰ ਆਪਣੇ ਬੌਸ ਕਰਨੈਲ ਸਿੰਘ ਨੂੰ ਫੋਨ ਤੇ ਦੱਸ ਰਿਹਾ ਹੁੰਦਾ ਹੈ ਤਾਂ ਕਰਨੈਲ ਸਿੰਘ ਦੀ ਵਾਈਫ ਮਨਦੀਪ ਕੌਰ ਵੀ ਸਭ ਸੁਣ ਰਹੀ ਹੁੰਦੀ ਹੈ। ਉਹ ਮਾਮਲੇ ਦੀ ਸੰਜੀਦਗੀ ਨੂੰ ਸਮਝਦਿਆਂ 911 ਤੇ ਕਾਲ ਕਰਦੀ ਹੈ ਤੇ ਇਹੀ ਪਹਿਲੀ ਕਾਲ ਹੁੰਦੀ ਹੈ 911 ਤੇ, ਜੋ ਰਾਤ 10:45 ਤੇ ਕੀਤੀ ਜਾਂਦੀ ਹੈ। ਬੌਸ ਕਰਨੈਲ ਸਿੰਘ ਨਾਲ ਗੱਲ ਕਰਨ ਤੋਂ ਬਾਅਦ ਦਲਵਿੰਦਰ ਆਪਣੀ ਫੈਮਿਲੀ ਫਰੈਂਡ ਪਰਮਜੀਤ ਕੌਰ ਨੂੰ ਵੀ ਉਹ ਸਾਰੀ ਗੱਲ ਦੱਸਦਾ ਹੈ ਜੋ ਉਸਨੇ ਕਰਨੈਲ ਸਿੰਘ ਨੂੰ ਦੱਸੀ ਹੁੰਦੀ ਹੈ। ਹੁਣ ਬੌਸ ਕਰਨੈਲ ਸਿੰਘ ਕਾਲ ਲਾਉਂਦਾ ਹੈ ਬਲਜੀਤ ਕੌਰ ਦੇ ਪਿਓ ਕੁਲਦੀਪ ਸਿੰਘ ਨੂੰ ਤੇ ਪੂਰੀ ਗੱਲ ਦੱਸਦਾ ਹੈ। ਕੁਲਦੀਪ ਸਿੰਘ ਉਸ ਵਕਤ ਘਰੇ ਹੁੰਦਾ ਨਹੀਂ, ਉਹ ਫਟਾਫਟ ਘਰ ਨੂੰ ਜਾਂਦਾ ਹੈ, ਪਰ ਜਦੋਂ ਤੱਕ ਉਹ ਪਹੁੰਚਦਾ ਹੈ ਤਾਂ ਉਸ ਦੀ ਧੀ ਤੇ ਵਾਈਫ ਦੀਆਂ ਬਾਡੀਜ਼ ਨੂੰ ਐਂਬੂਲੈਂਸ 'ਚ ਪਾਇਆ ਜਾ ਰਿਹਾ ਹੁੰਦਾ ਹੈ ਤੇ ਪੁਲਿਸ ਉੱਥੇ ਮੌਜੂਦ ਹੁੰਦੀ ਹੈ। ਬਾਡੀਜ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਅਗਲੇ ਦਿਨ 13 ਜਨਵਰੀ 2018 ਨੂੰ Lohri ਹੁੰਦੀ ਹੈ, ਦਲਵਿੰਦਰ ਤੇ ਬਲਜੀਤ ਦੇ ਮੁੰਡੇ ਦੀ ਪਹਿਲੀ Lohri. ਪਰ ਮਾਂ ਮਰ ਚੁੱਕੀ ਹੁੰਦੀ ਹੈ ਤੇ ਪਿਓ ਜੇਲ੍ਹ 'ਚ ਹੁੰਦਾ ਹੈ। ਉਸ ਜਵਾਕ ਨੂੰ ਤਾਂ ਸਮਝ ਹੀ ਨਹੀਂ ਹੁੰਦੀ ਕਿ ਉਸ ਦੀ ਜ਼ਿੰਦਗੀ ਤੇ ਕਿਹੜਾ ਪਹਾੜ ਟੁੱਟ ਪਿਆ।
ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਬਲਜੀਤ ਕੌਰ ਦੇ ਜਿਸਮ ਤੇ 72 ਇੰਜਰੀਜ਼ ਹੁੰਦੀਆਂ ਨੇ ਤੇ ਅਵਤਾਰ ਕੌਰ ਦੀ ਬਾਡੀ ਤੇ 44, ਜੋ ਕਿ ਚਾਕੂ ਨਾਲ ਵਾਰ ਕੀਤੇ ਹੁੰਦੇ ਨੇ। ਘਰ 'ਚ ਕਾਫੀ ਥਾਂ ਬਲੱਡ ਸਟੇਨਸ ਮਿਲਦੇ ਨੇ, ਰਸੋਈ 'ਚ, ਲਿਵਿੰਗ ਰੂਮ 'ਚ, ਫਸਟ ਫਲੋਰ ਤੇ। ਹੁਣ ਪੁਲਿਸ ਵਾਲੇ ਇੱਕ ਵਾਰ ਫੇਰ ਦਲਵਿੰਦਰ ਤੋਂ ਮੋਟਿਵ ਪੁੱਛਦੇ ਨੇ ਇਹ ਸਭ ਕਰਨ ਦਾ। ਦਲਵਿੰਦਰ ਸਿੰਘ ਕਹਿੰਦਾ ਹੈ ਕਿ ਉਸ ਦੀ ਸੱਸ ਅਵਤਾਰ ਕੌਰ ਉਸ ਦੇ ਪਰਿਵਾਰ ਬਾਰੇ ਰੋਜ਼ ਮੰਦਾ ਬੋਲਦੀ ਸੀ। ਰੋਜ਼ ਉਹਨੂੰ ਤਾਨੇ ਦਿੰਦੀ ਸੀ ਕਿ ਮੇਰੀ ਹੀ ਕੁੜੀ ਨੇ ਤੈਨੂੰ Canada 'ਚ ਰਹਿਣ ਜੋਗਾ ਕੀਤਾ ਹੈ, ਤੈਨੂੰ ਆਸਰਾ ਦਿੱਤਾ ਹੈ। ਦਲਵਿੰਦਰ ਸਿੰਘ ਦੇ ਮੁਤਾਬਕ ਉਸ ਦੀ ਸੱਸ ਅਵਤਾਰ ਕੌਰ ਧੀ ਬਲਜੀਤ ਦੇ ਇੰਨੇ ਕੰਨ ਭਰਦੀ ਰਹਿੰਦੀ ਸੀ ਕਿ ਉਹਨਾਂ ਦਾ ਰਿਸ਼ਤਾ ਕਦੀ ਸੁਖਾਲਾ ਨਹੀਂ ਹੋ ਸਕਿਆ। ਉਹ ਸਾਨੂੰ ਲੜਨ ਤੋਂ ਰੋਕਣ ਦੀ ਬਜਾਏ ਅੱਗ 'ਚ ਬਲਦੀ ਦਾ ਕੰਮ ਕਰਦੀ ਸੀ। ਦਲਵਿੰਦਰ ਕਹਿੰਦਾ ਉਹ ਤੇ ਉਸ ਦੀ ਵਾਈਫ ਬਲਜੀਤ ਕੌਰ ਉਸ ਰਾਤ ਲੜ ਰਹੇ ਸਨ। ਲੜਾਈ ਗਰਾਊਂਡ ਫਲੋਰ ਤੋਂ ਸ਼ੁਰੂ ਹੋਈ ਤੇ ਫਿਰ ਲੜਦਿਆਂ ਅਸੀਂ ਫਸਟ ਫਲੋਰ ਤੇ ਪਹੁੰਚ ਗਏ। ਮੈਂ ਬਲਜੀਤ ਨੂੰ ਮਾਰਨ ਲੱਗਾ, ਵਿੱਚ ਸੱਸ ਅਵਤਾਰ ਕੌਰ ਵੀ ਆ ਗਈ ਤੇ ਮੈਨੂੰ ਮਾਰਨ ਲੱਗੀ। ਇਹ ਦੇਖ ਕੇ ਬਲਜੀਤ ਕੌਰ ਕਿਚਨ ਚੋਂ ਚਾਕੂ ਲੈ ਆਈ ਤੇ ਉਹਨੇ ਹੀ ਪਹਿਲਾਂ ਮੇਰੇ ਤੇ ਵਾਰ ਕੀਤਾ ਤੇ ਫਿਰ ਮੈਂ ਉਸ ਤੋਂ ਚਾਕੂ ਖੋਹ ਕੇ ਉਹਨਾਂ ਦੋਵਾਂ ਤੇ ਵਾਰ ਕਰਨੇ ਸ਼ੁਰੂ ਕਰਤੇ। ਉਹ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਕਿ ਪਹਿਲਾਂ ਕੌਣ ਖਤਮ ਹੋਇਆ, ਮੈਂ ਨਸ਼ੇ 'ਚ ਸੀ। ਦਲਵਿੰਦਰ ਰਿਪੀਟਿਡਲੀ ਆਹ ਕਹਿੰਦਾ ਰਿਹਾ ਕਿ ਉਸ ਦੇ ਤੇ ਬਲਜੀਤ ਕੌਰ ਦੇ ਰਿਸ਼ਤੇ ਨੂੰ ਖਰਾਬ ਕਰਨ ਵਾਲੇ ਉਸ ਦੇ ਸੱਸ ਸਹੁਰਾ ਹੀ ਹਨ। ਦਲਵਿੰਦਰ ਪੁਲਿਸ ਨੂੰ ਦੱਸਦਾ ਹੈ ਕਿ ਭਾਵੇਂ ਉਹ Canada ਰਹਿ ਰਹੇ ਸਨ, ਪਰ ਪੈਸਿਆਂ ਦੀ ਉਹਨਾਂ ਨੂੰ ਕਾਫੀ ਤੰਗੀ ਰਹਿੰਦੀ ਸੀ। ਉੱਤੋਂ ਜਦੋਂ ਸੱਸ ਸਹੁਰੇ ਨੇ ਇੱਥੇ ਰਹਿਣਾ ਸ਼ੁਰੂ ਕਰਤਾ ਤਾਂ ਸਾਰਾ ਬਰਡਨ ਮੇਰੇ ਇਕੱਲੇ ਤੇ ਆ ਗਿਆ। ਦਲਵਿੰਦਰ ਮੁਤਾਬਕ ਉਸ ਦਾ ਸਹੁਰਾ ਕੁਲਦੀਪ ਸਿੰਘ Canada 'ਚ ਇਲੀਗਲੀ ਕੰਮ ਕਰ ਰਿਹਾ ਸੀ, ਪਰ ਉਹਨੇ ਕਦੀ ਘਰ 'ਚ ਇੱਕ ਪੈਸਾ ਨਹੀਂ ਦਿੱਤਾ ਕਿ ਥੋੜ੍ਹੀ ਹੈਲਪ ਹੀ ਕਰ ਦੇਵਾਂ। ਤੇ ਨਾਲ ਉਹ ਦਲਵਿੰਦਰ ਨੂੰ ਬੇਇੱਜ਼ਤ ਕਰਦੇ ਕਿ ਉਹਨਾਂ ਦੀ ਧੀ ਪੜ੍ਹੀ ਲਿਖੀ ਹੈ ਤੇ ਦਲਵਿੰਦਰ ਨਹੀਂ। ਦਲਵਿੰਦਰ ਸਿੰਘ ਅਕੋਰਡਿੰਗ ਉਸ ਨੂੰ ਸਭ ਤੋਂ ਵੱਧ ਹਰਟ ਇਹ ਕਰਦਾ ਸੀ ਕਿ ਜਦੋਂ ਬਲਜੀਤ ਦੇ ਪੇਰੈਂਟਸ ਉਸ ਨੂੰ ਇੰਨਾ ਮੰਦਾ ਬੋਲਦੇ ਹੁੰਦੇ ਸਨ ਤਾਂ ਬਲਜੀਤ ਉਸ ਦੀ ਨਹੀਂ, ਆਪਣੇ ਘਰਦਿਆਂ ਦੀ ਸਪੋਰਟ ਕਰਦੀ ਸੀ। ਉਹਨੂੰ ਉਹ ਕਦੀ ਫੈਮਿਲੀ ਮੈਂਬਰ ਸਮਝਦੇ ਹੀ ਨਹੀਂ ਸਨ। ਉਹਨੂੰ ਘਰ 'ਚ ਪਈ ਇੱਕ ਫਾਲਤੂ ਜਿਹੀ ਚੀਜ਼ ਸਮਝਿਆ ਜਾਂਦਾ ਸੀ। ਹੁਣ ਰੋਜ਼ ਦੇ ਇਹ ਤਾਨੇ ਮਿਹਣੇ, ਪੈਸਿਆਂ ਦਾ ਬਰਡਨ, ਘਰ ਦਾ ਮਾਹੌਲ, ਘਰ ਵਾਲੀ ਦੀ ਬੇਰੁਖੀ, ਇਹ ਸਭ ਦਲਵਿੰਦਰ ਅੰਦਰ ਭਾਂਬੜ ਬਣ ਰਿਹਾ ਹੁੰਦਾ ਹੈ ਤੇ ਉਸ ਰਾਤ ਉਹ ਲਾਵਾ ਫੁੱਟ ਪੈਂਦਾ ਹੈ। ਪੁਲਿਸ ਵੱਲੋਂ ਸਭ ਇਕੱਠਾ ਕਰ ਲਿਆ ਜਾਂਦਾ ਹੈ ਤੇ ਫਿਰ ਕੋਰਟ 'ਚ ਕੇਸ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਹੁਣ ਦਲਵਿੰਦਰ ਸਿੰਘ ਤੇ ਇੱਥੇ 2 counts of first degree murder ਦੇ ਚਾਰਜਿਸ ਲੱਗਦੇ ਨੇ, ਕਿਉਂਕਿ ਪ੍ਰੋਸੀਕਿਊਸ਼ਨ ਮੰਨਦੀ ਹੈ ਕਿ ਦਲਵਿੰਦਰ ਸਿੰਘ ਸਮਰਾ ਨੂੰ ਸਭ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ, ਪਰ ਦਲਵਿੰਦਰ ਸਿੰਘ ਦਾ ਵਕੀਲ ਆਰਗਿਊ ਕਰਦਾ ਹੈ ਕਿ ਦਲਵਿੰਦਰ ਸਿੰਘ ਤੋਂ ਜੋ ਹੋਇਆ ਉਹ ਹੀਟ ਆਫ the moment 'ਚ ਹੋਇਆ, ਉਸਨੇ ਕੁਝ ਪਲਾਨ ਨਹੀਂ ਕੀਤਾ ਸੀ, ਉਸ ਦਾ ਕਿਸੇ ਨੂੰ ਮਾਰਨ ਦਾ ਇਰਾਦਾ ਬਿਲਕੁਲ ਨਹੀਂ ਸੀ ਤੇ ਨਾਲੇ ਉਸਨੇ ਪੀਤੀ ਹੋਈ ਸੀ। So this comes under manslaughter.
ਕੁਝ ਵਕਤ ਲੱਗ ਜਾਂਦਾ ਹੈ ਜੱਜ ਨੂੰ ਫੈਸਲੇ ਤੇ ਪਹੁੰਚਣ ਨੂੰ, ਪਰ ਆਖਿਰ ਤੇ ਜੱਜ ਇਸ ਨੂੰ ਕੰਸਟਰਕਟਿਵ ਫਰਸਟ ਡਿਗਰੀ ਮਰਡਰ ਲਈ ਹੀ ਗਿਲਟੀ ਮੰਨਦਾ ਹੈ। ਕੰਸਟਰਕਟਿਵ ਫਰਸਟ ਡਿਗਰੀ ਮਰਡਰ ਮਤਲਬ ਕਿ ਭਾਵੇਂ ਆਰੋਪੀ ਨੇ ਕਤਲ ਪਲਾਨ ਕਰਕੇ ਨਾ ਕੀਤਾ ਹੋਵੇ, ਪਰ ਜੱਜ ਫੇਰ ਵੀ ਕੋਰਟ 'ਚ ਪ੍ਰੈਜ਼ੈਂਟ ਫੈਕਟਸ ਦੇ ਆਧਾਰ ਤੇ ਫਰਸਟ ਡਿਗਰੀ ਮਰਡਰ ਲਈ ਗਿਲਟੀ ਮੰਨ ਸਕਦਾ ਹੈ ਉਹਨੂੰ। ਪਰ ਇੱਥੇ ਜੱਜ ਨੇ ਫਰਸਟ ਡਿਗਰੀ ਅੰਡਰ ਸਜ਼ਾ ਦੇਣ ਦੇ ਕਾਰਨ ਵੀ ਦੱਸੇ। ਸਭ ਤੋਂ ਪਹਿਲਾ ਕਾਰਨ ਦਿੱਤਾ ਗਿਆ ਫੋਰਸੀਬਲ ਕਨਫਾਈਨਮੈਂਟ, ਮਤਲਬ ਉਹਨਾਂ ਅਕੋਰਡਿੰਗ ਇਹ ਹਸਬੈਂਡ ਵਾਈਫ ਜਦੋਂ ਫਰਸਟ ਫਲੋਰ ਤੇ ਆਰਗੂਮੈਂਟ ਕਰ ਰਹੇ ਸਨ ਤਾਂ ਦਲਵਿੰਦਰ ਸਿੰਘ ਬਲਜੀਤ ਕੌਰ ਨੂੰ ਡਰੈਗ ਕਰਕੇ ਥੱਲੇ ਲੈ ਕੇ ਆਇਆ ਤੇ ਉੱਥੇ ਉਸ ਨੂੰ ਖਤਮ ਕੀਤਾ। ਬਲਜੀਤ ਕੌਰ ਦੀਆਂ ਰੋਲਡ ਸੌਕਸ ਵੀ ਮਿਲਦੀਆਂ ਨੇ ਮੁੜੀਆਂ ਹੋਈਆਂ, ਜਿਨ੍ਹਾਂ ਨੂੰ ਵੇਖ ਕੇ ਪਤਾ ਲੱਗਦਾ ਹੈ ਕਿ ਪੌੜੀਆਂ ਤੋਂ ਉਸ ਨੂੰ ਘਸੀਟ ਕੇ ਕਿਚਨ ਵੱਲ ਲੈ ਕੇ ਜਾਂਦਾ ਗਿਆ। ਕੋਰਟ ਅਕੋਰਡਿੰਗ ਇਸ ਟਾਈਮ ਪੂਰੀ ਤਰ੍ਹਾਂ ਸਿਚੁਏਸ਼ਨ ਦਲਵਿੰਦਰ ਦੇ ਹੱਥ 'ਚ ਸੀ। ਉਸ ਨੂੰ ਐਗਜ਼ੈਕਟਲੀ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ ਤੇ ਫਿਰ ਇਸ ਦੇ ਕਨਸੀਕੁਐਂਸਸ ਕੀ ਹੋਣਗੇ। ਸੋ ਉਸ ਕੋਲ ਵਕਤ ਸੀ ਖੁਦ ਨੂੰ ਰੋਕਣ ਦਾ, ਸਾਂਭਣ ਦਾ, ਪਰ ਇਸਨੇ ਖੁਦ ਨੂੰ ਰੋਕਣਾ ਚੂਜ਼ ਨਹੀਂ ਕੀਤਾ। ਅਵਤਾਰ ਕੌਰ ਨੂੰ ਮਾਰਨ ਲੱਗਿਆ ਵੀ ਇਸ ਦੇ ਹੱਥ 'ਚ ਸਭ ਕੁਝ ਸੀ, ਪਰ ਇਹਨੇ ਉਹੀ ਕੀਤਾ ਜੋ ਇਸ ਦੇ ਮਨ 'ਚ ਸੀ। ਪਲੱਸ ਬਲਜੀਤ ਦੀ ਬਾਡੀ ਤੇ 72 ਜ਼ਖਮ ਸਨ ਤੇ ਅਵਤਾਰ ਦੀ ਤੇ 44। ਸੋ ਹਰ ਹਾਲ 'ਚ ਕੋਰਟ ਅਕੋਰਡਿੰਗ ਇਸ ਦੀ ਇੰਟੈਂਸ਼ਨ ਮਾਰਨ ਦੀ ਹੀ ਸੀ। ਨਾਲੇ ਇਹ ਵੀ ਕਿਹਾ ਗਿਆ ਕਿ ਅਲਕੋਹਲ ਦੇ ਇਨਫਲੂਐਂਸ 'ਚ ਨਹੀਂ ਸੀ ਤੇ 911 ਤੇ ਕਾਲ ਕਰਕੇ ਇਸ ਨੇ ਭਟਕਾਉਣ ਲਈ ਵੱਖਰੀ ਹੀ story ਦੱਸੀ ਕਿ ਇਸ ਦੀ ਘਰਵਾਲੀ ਤੇ ਸੱਸ ਲੜ ਰਹੀਆਂ ਨੇ ਤੇ ਜੇ ਇਹ ਨਸ਼ੇ 'ਚ ਹੁੰਦਾ ਤਾਂ ਦੋਵੇਂ ਬਾਡੀਜ਼ ਨੂੰ ਅਲਾਈਨ ਕਰਕੇ ਇਦਾਂ ਚਾਕੂ ਨਾ ਰੱਖਦਾ ਉਹਨਾਂ ਕੋਲ ਕਿ ਪੁਲਿਸ ਨੂੰ ਲੱਗੇ ਕਿ ਉਹਨਾਂ ਨੇ ਸੱਚੀ ਲੜ ਕੇ ਇੱਕ ਦੂਜੇ ਨੂੰ ਖਤਮ ਕਰਤਾ। ਸੋ ਦਲਵਿੰਦਰ ਸਿੰਘ ਸਮਰਾ ਨੂੰ ਗਿਲਟੀ ਕਰਾਰ ਦਿੱਤਾ ਜਾਂਦਾ ਹੈ ਫਰਸਟ ਡਿਗਰੀ ਮਰਡਰ ਦਾ, ਯਾਨੀ 25 ਸਾਲਾਂ ਤੋਂ ਬਾਅਦ ਹੀ ਇਹ ਪੈਰੋਲ ਲਾਇਕ ਬਣਦਾ ਹੈ। ਦਲਵਿੰਦਰ ਸਿੰਘ ਪੂਰੀ ਉਮਰ ਜੇਲ੍ਹ 'ਚ ਰਹੂਗਾ। ਉਸਨੇ ਹਰ ਹਾਲ 'ਚ ਗਲਤ ਕੀਤਾ ਤੇ ਗਲਤ ਕਰਨ ਦੀ ਸਜ਼ਾ ਵੀ ਉਸ ਨੂੰ ਮਿਲੀ। ਉਸ ਨਿੱਕੇ ਜਿਹੇ ਬੱਚੇ ਨੂੰ ਅਜੇ ਮੰਮੀ ਪਾਪਾ ਬੋਲਣਾ ਵੀ ਨਹੀਂ ਆਉਂਦਾ ਹੋਣਾ ਕਿ ਉਸ ਤੋਂ ਇਹਨਾਂ ਦਾ ਸਾਇਆ ਉੱਠ ਗਿਆ। ਇਹ ਹੋ ਗਿਆ ਦਲਵਿੰਦਰ ਸਿੰਘ ਦਾ ਪਾਰਟ। ਪਰ ਜੇ ਦਲਵਿੰਦਰ ਸਿੰਘ ਦੀਆਂ ਪੁਲਿਸ ਤੇ ਕੋਰਟ ਨੂੰ ਦੱਸੀਆਂ ਗੱਲਾਂ ਸੱਚ ਸਨ ਤਾਂ ਦਲਵਿੰਦਰ ਦੇ ਸਹੁਰੇ ਵੀ ਕੋਈ ਘੱਟ ਨਹੀਂ ਸਨ। ਕਿਸੇ ਨੂੰ ਮੈਂਟਲੀ ਇੰਨਾ ਪਰੇਸ਼ਾਨ ਕਰਨਾ ਕਿੱਥੋਂ ਤੱਕ ਸਹੀ ਹੈ? ਮਾਪੇ ਧੀ ਦਾ ਘਰ ਵਸਾਉਂਦੇ ਨੇ, ਪਰ ਦਲਵਿੰਦਰ ਅਕੋਰਡਿੰਗ ਇਹ ਉਜਾੜ ਰਹੇ ਸਨ ਤੇ ਉਹ ਵੀ ਰੋਜ਼। ਰਿਸ਼ਤਿਆਂ ਦੀ ਡੋਰ ਤੋਂ ਸੈਂਸਿਟਿਵ ਹੋਰ ਕੁਝ ਨਹੀਂ। ਹਰ ਮਾਮਲੇ 'ਚ ਦਖਲ ਅੰਦਾਜ਼ੀ ਦੀ ਲੋੜ ਨਹੀਂ ਹੁੰਦੀ। ਕਦੀ-ਕਦੀ ਬੱਚਿਆਂ ਨੂੰ ਖੁਦ ਚੀਜ਼ਾਂ ਮੈਨੇਜ ਕਰਨ ਦੇਣਾ, ਉਹਨਾਂ ਤੇ ਪ੍ਰੈਸ਼ਰ ਨਾ ਪਾਉਣਾ ਵੀ ਉਹਨਾਂ ਦੀ ਡਿਵੈਲਪਮੈਂਟ ਕਰਦਾ ਹੈ। ਪਰ ਇੱਥੇ ਤਾਂ ਪੂਰੀ ਬਰਬਾਦੀ ਹੋ ਗਈ। ਕਹਿੰਦੇ ਬਲਜੀਤ ਕੌਰ ਦੇ ਮਾਪੇ ਉਸ ਨੂੰ ਬੜਾ ਮੈਨੀਪੂਲੇਟ ਕਰਦੇ ਸਨ, ਉਸ ਦਾ ਘਰ ਕਦੀ ਵਸਣ ਹੀ ਨਹੀਂ ਦਿੱਤਾ। ਐਗਜ਼ਾਮਪਲ ਆਹੀ ਸੀ ਕਿ 29 ਸਾਲਾ ਦਲਵਿੰਦਰ ਸਿੰਘ ਨੂੰ ਖੁਦ ਦੇ ਬੱਚੇ ਦੀ ਪਹਿਲੀ Lohri ਬਾਰੇ ਜਾਣਕਾਰੀ ਨਹੀਂ ਹੁੰਦੀ। ਇਹ ਬਰਦਾਸ਼ਤ ਕਰਨਾ ਕਿੰਨਾ ਔਖਾ ਹੈ। ਮੈਂ ਫੇਰ ਕਹੂੰਗੀ ਕਿ ਕਿਸੇ ਨੂੰ ਮਾਰਨਾ ਜਸਟੀਫਾਈਡ ਨਹੀਂ, ਬਿਲਕੁਲ ਵੀ ਨਹੀਂ। ਸਿਚੁਏਸ਼ਨ ਹੱਲ ਕਰਨ ਦੇ ਹੋਰ ਕਈ ਤਰੀਕੇ ਹੁੰਦੇ ਨੇ, ਪਰ ਜੋ ਦਲਵਿੰਦਰ ਨਾਲ ਹੋ ਰਿਹਾ ਸੀ ਉਹ ਵੀ ਸਹੀ ਨਹੀਂ ਸੀ। ਮਰਨ ਵਾਲੇ ਤਾਂ ਗਏ, ਮਾਰਨ ਵਾਲੇ ਨੂੰ ਵੀ ਕੀ ਮਿਲਿਆ? ਸਿਰਫ ਬਰਬਾਦੀ। ਮਨ ਨੂੰ ਕਿੱਦਾਂ ਕਾਬੂ ਰੱਖਣਾ, ਕਿਸ ਰਿਸ਼ਤੇ 'ਚ ਕਿੰਨਾ ਵੜਨਾ, ਤੇ ਕੁਝ ਤੰਗ ਕਰ ਰਿਹਾ ਹੈ ਤਾਂ ਉਸ ਚੋਂ ਕਿਸ ਤਰ੍ਹਾਂ ਨਾਲ ਨਿਕਲਣਾ। ਜਾਨ ਲੈਣੀ ਜ਼ਰੂਰੀ ਨਹੀਂ ਹੁੰਦੀ। ਅੱਜ ਫੇਰ ਸਿੱਖ ਰਹੇ ਹਾਂ ਕਿ ਕੀ ਨਹੀਂ ਕਰਨਾ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼ ਜੀ।